ਕਿ ਮਾਰ ਦੇਣਾ, ਜਿਉਣ ਨਹੀਂ ਦੇਣਾ, ਰਹਿਣ ਨਹੀਂ ਦੇਣਾ। ਤੋ ਥ੍ਰੈਟ ਆਏ ਕਰਕੇ ਗੌਰਮੈਂਟ ਨੇ ਵੀ ਤੇ ਆਪਣੀ ਪਰਸਨਲ ਵੀ ਸਿਕਿਉਰਿਟੀ ਲਿਆਉਣੀ ਪੈਂਦੀ ਹੈ, ਲਿਜਾਣੀ ਪੈਂਦੀ ਹੈ ਨਾਲ। ਸਾਨੂੰ ਸ਼ੌਂਕ ਨਹੀਂ ਹੈਗਾ, ਮੈਨੂੰ ਤਾਂ ਸ਼ਰਮ ਆਉਂਦੀ ਹੈ ਬਲਕਿ, ਪਰ ਜੋ ਪ੍ਰੋਟੋਕੋਲ ਹੈ ਉਹਦੇ ਵਿੱਚ ਰਹਿਣਾ ਪੈਂਦਾ। ਅੱਜ ਕੱਲ੍ਹ ਸਾਧ ਸੰਗਤ ਖਿਮਾ ਕਰਿਓ, ਬਾਣੇ ਦੀ ਆੜ ਵਿੱਚ ਪਤਾ ਨਹੀਂ ਕੀ ਕੁਛ ਚੱਲ ਰਿਹਾ। ਦਿਖਾਵਾ ਦੁਨੀਆ ਵਿੱਚ ਕੁਝ ਹੋਰ ਹੈ, ਕਰਮ ਕਰਤੂਤਾਂ ਹੋਰ ਹੈ। ਕਿੰਨਾ ਚੰਗਾ ਹੋਵੇ ਜੇ ਦਿਖਾਵਾ ਵੀ ਚੰਗਾ ਹੋਵੇ, ਸੱਚਾ ਹੋਵੇ ਤੇ ਕਰਮ ਵੀ ਸੱਚੇ ਹੋਣ ਬੰਦੇ ਦੇ, ਉਹ ਪ੍ਰਵਾਨ ਹੈ। ਤੇ ਜੇ ਬਾਣਾ ਪਾ ਕੇ ਗੁਰੂਆਂ ਵਾਲਾ, ਬਾਣਾ ਪਾ ਕੇ ਪੰਥ ਦਾ, ਤੇ ਕਰਮ ਕਰੀਏ ਗੁੰਡਿਆਂ ਵਾਲੇ, ਬਲੈਕਮੇਲਰਾਂ ਵਾਲੇ, ਬਦਮਾਸ਼ਾਂ ਵਾਲੇ, ਤੇ ਖਿਮਾ ਕਰਿਓ, ਅਸੀਂ ਕਿਤੇ ਨਾ ਕਿਤੇ ਪੰਥ ਨੂੰ ਢਾਹ ਲਾ ਰਹੇ ਹਾਂ, ਪੰਥ ਦੇ ਅਸੀਂ ਦੋਖੀ ਬਣੇ ਹੋਏ ਹਾਂ, ਕਿਤੇ ਨਾ ਕਿਤੇ ਪੰਥ ਦੇ ਦੁਸ਼ਮਣ ਹਾਂ ਅਸੀਂ। ਕਿਉਂਕਿ ਸਿੱਖੀ ਦੇ ਅਸੂਲ ਹੈ, ਸਿੱਖੀ ਸਿਧਾਂਤਾਂ ਤੇ ਖੜੀ ਹੈ। ਤੇ ਬਾਬਾ ਫਰੀਦ ਜੀ ਬਾਣੀ 'ਚ ਕਹਿੰਦੇ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਵੇਖ।
ਕਰ ਵੇਖ।
ਓਏ ਅਸੀਂ ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਸਾਢੇ ਸੱਤ ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ ਹੈ, ਉਹ ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਤਿੰਨ ਉਂਗਲਾਂ ਆਪਣੇ ਵੱਲ ਆਉਂਦੀਆਂ, ਜੇ ਕਿਸੇ ਵੱਲ ਇੱਕ ਉਂਗਲ ਚੁੱਕਦੇ ਆ ਨਾ, ਤਿੰਨ ਉਂਗਲਾਂ ਤੇਰੇ ਵੱਲ ਆਉਂਦੀਆਂ। ਜੇ ਅੱਜ ਕਿਸੇ ਨੂੰ ਆਪਾਂ ਮਾੜਾ ਕਹਿ ਰਹੇ ਹਾਂ ਤੇ ਤਿੰਨ ਉਂਗਲਾਂ ਆਪਣੇ ਵੱਲ ਹੈ।
ਤੇ ਅੱਜ ਸਮਾਂ ਐਸਾ ਹੈ ਤੋ ਸਾਧ ਸੰਗਤ, ਸੱਜਣ ਠੱਗ ਸੀ ਨਾ, ਪਹਿਲਾਂ ਤਾਂ ਯਾਤਰੂਆਂ ਨੂੰ ਕਮਰਾ ਦਿੰਦਾ ਸੀ, ਫਿਰ ਰਾਤ ਦੀ ਰੋਟੀ 'ਚ ਜ਼ਹਿਰ ਪਾ ਦਿੰਦਾ ਸੀ, ਫਿਰ ਉਹਨਾਂ ਨੂੰ ਮਰਿਆਂ ਹੋਇਆਂ ਨੂੰ ਲੁੱਟ-ਪੁੱਟ ਲੈਂਦਾ ਸੀ ਤੇ ਉਹਨਾਂ ਦੀਆਂ ਲਾਸ਼ਾਂ ਦਿਨ ਚੜ੍ਹਨ ਤੋਂ ਪਹਿਲਾਂ ਦਰਿਆ ਵਿੱਚ ਖੁਰਦ-ਬੁਰਦ ਕਰ ਦਿੰਦਾ ਸੀ। ਹੁਣ ਮਖੌਟਾ ਤਾਂ ਪਾਇਆ ਸੀ ਸੱਜਣਾ ਵਾਲਾ। ਜੇ ਕੋਈ ਮੁਸਲਮਾਨ ਯਾਤਰੂ ਆਉਂਦਾ ਸੀ, ਉਹਨੂੰ ਉਹੋ ਜਿਹਾ ਬਾਣਾ ਪਾ ਕੇ ਮਿਲਦਾ ਸੀ, ਮੁਸਲਮਾਨੀ ਭੇਖ ਬਣਾ ਲੈਂਦਾ ਸੀ। ਲੋਕੀ ਕਹਿੰਦੇ ਸੀ ਇਹ ਤਾਂ ਬਾਈ ਕੱਟੜ ਮੁਸਲਮਾਨ ਹੈ, ਉਹਦੀਆਂ ਗੱਲਾਂ 'ਚ ਆ ਜਾਂਦੇ ਸੀ। ਜੇ ਕੋਈ ਹਿੰਦੂ ਯਾਤਰੂ ਆਉਂਦਾ ਸੀ, ਉਹਨਾਂ ਨੂੰ ਉਹੋ ਜਿਹਾ ਹਿੰਦੂਆਂ ਵਾਲਾ ਭੇਖ ਬਣਾ ਕੇ ਮਿਲਦਾ ਸੀ, ਉਹੋ ਜਿਹੇ ਟਿੱਕੇ ਤਿਲਕ ਲਾ ਕੇ। ਤੇ ਯਾਤਰੂ ਕਹਿੰਦੇ ਸੀ ਵੀ ਇਹਦੇ ਵਰਗਾ ਤਾਂ ਕੋਈ ਸੱਚਾ ਹਿੰਦੂ ਹੀ ਨਹੀਂ। ਮੁਸਲਮਾਨ ਵੀ ਕੜਿੱਕੇ 'ਚ ਲੈ ਲਏ, ਹਿੰਦੂ ਵੀ ਕੜਿੱਕੇ 'ਚ ਲੈ ਲਏ। ਤੇ ਰਾਤ ਨੂੰ ਰੋਟੀ ਖਵਾਉਣੀ, ਬਹੁਤ ਸੋਹਣੇ ਥਾਲ ਸਜਾਉਣੇ, ਤੇ ਜਦੋਂ ਮੂਹਰੇ ਰੱਖਣੇ ਤੇ ਯਾਤਰੂਆਂ ਨੇ ਭੋਜਨ ਖਾਣਾ ਤੇ ਉਹਦੇ ਵਿੱਚ ਜ਼ਹਿਰ। ਬਸ ਜਿਹੜਾ ਸੱਜਣ ਠੱਗ ਦੇ ਹਵੇਲੀ 'ਚ ਰਾਤ ਰਹਿਣ ਆ ਗਿਆ ਨਾ, ਉਹ ਮੁੜ ਘਰੇ ਨਹੀਂ ਗਿਆ ਫਿਰ ਜਿਉਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਹੁਣ ਵੇਖ ਕੇ ਕੋਈ ਅੰਦਾਜ਼ਾ ਲਾ ਸਕਦਾ ਸੀ ਵੀ ਇਹ ਇਹੋ ਜਿਹਾ? ਬਾਹਰੋਂ ਦਿਖਾਵਾ ਕੀ ਸੀ ਤੇ ਅੰਦਰੋਂ ਕਰਮ ਕਰਤੂਤਾਂ ਕਿਹੜੀਆਂ? ਓਏ ਬੰਦੇ ਹੀ ਮਾਰ ਖਪਾ ਦੇਣੇ, ਲੁੱਟ ਪੁੱਟ ਲੈਣੇ, ਡਰਾ ਦੇਣੇ, ਮਾਰ ਦੇਣੇ, ਪਰ ਬਾਹਰੋਂ ਦਿਖਾਵਾ ਐ ਸੀ ਵੀ ਇਹਦੇ ਵਰਗਾ ਤਾਂ ਕੋਈ ਧਰਮੀ ਨਹੀਂ ਹੋ ਸਕਦਾ। ਤੇ ਜਦੋਂ ਗੁਰੂ ਨਾਨਕ ਸਾਹਿਬ ਗਏ ਤੇ ਗੁਰੂ ਸਾਹਿਬ ਦੇ ਮੂਹਰੇ ਵੀ ਥਾਲ ਸਜਾ ਕੇ ਰੱਖ ਤੇ ਬਾਲਾ ਮਰਦਾਨਾ ਨਾਲ ਹੈ। ਤੇ ਸਤਿਗੁਰੂ ਜੀ ਕੀ ਕਹਿੰਦੇ? ਕਹਿੰਦੇ ਮਰਦਾਨਿਆ ਭੋਜਨ ਨਾ ਕਰੀਂ, ਨਹੀਂ ਤਾਂ ਅੱਲਾ ਨੂੰ ਪਿਆਰਾ ਹੋ ਜਾਏਗਾ ਹੁਣੀ। ਕਹਿੰਦਾ ਬਾਬਾ ਕਿਉਂ ਨਾ ਕਰਾਂ? ਕਹਿੰਦੇ ਇਸ ਭੋਜਨ ਵਿੱਚ ਜ਼ਹਿਰ ਹੈ।
ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਕਿਹਾ ਨਾ ਇਹਦੇ ਵਿੱਚ ਜ਼ਹਿਰ ਹੈ, ਤੇ ਜਿਹੜੇ ਥਾਲੀਆਂ ਸਜਾਈਆਂ ਸੀ, ਸੱਜਣ ਠੱਗ ਵੀ ਕੋਲੇ ਹੱਥ ਜੋੜ ਕੇ ਖੜਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਫਿਰ ਸ਼ਬਦ ਉਚਾਰਿਆ ਉੱਥੇ, ਸ਼ਬਦ ਉਚਾਰਿਆ ਉੱਥੇ ਕਿਹੜਾ? ਕਹਿੰਦੇ ਊਜਨ ਕਹਿਆ ਚਿਲਕਣਾ ਘੋਟਮ ਕਾਲੜੀ ਮਸ। ਸੁਣਾ ਸੱਜਣ ਨੂੰ ਰਹੇ ਹੈ। ਕਹਿੰਦੇ ਮਰਦਾਨਿਆਂ ਭੋਜਨ ਛਕਣ ਤੋਂ ਪਹਿਲਾਂ ਕੀਰਤਨ ਕਰੀਏ। ਚੱਕ ਰਬਾਬ ਬਾਣੀ ਆਈ ਹੈ। ਤੇ ਜਦੋਂ ਕੀਰਤਨ ਸ਼ੁਰੂ ਕੀਤਾ ਤੇ ਆਹ ਸ਼ਬਦ ਪੜ੍ਹਿਆ, ਊਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਸ। ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਬਾਬਾ ਨਾਨਕ ਜੀ ਕਹਿੰਦੇ ਕਹਿ ਦਾ ਭਾਂਡਾ ਹੁੰਦਾ ਨਾ ਕਾਂਸੀ ਦਾ, ਬਾਹਰੋਂ ਇੰਨਾ ਸੋਹਣਾ ਲੱਗਦਾ ਹੁੰਦਾ, ਚਮਕਦਾ ਲਿਸ਼ਕਦਾ, ਮਾਈਆਂ ਨੂੰ ਜ਼ਿਆਦਾ ਪਤਾ। ਪਰ ਜਦੋਂ ਉਸ ਭਾਂਡੇ ਨੂੰ ਚੱਕ ਕੇ ਉੱਤੇ ਮਾੜਾ ਜਿਹਾ ਗੂਠਾ ਘਸਾਈਏ ਨਾ, ਹੱਥ ਘਸਾਈਏ, ਉਹਦੇ ਵਿੱਚੋਂ ਕਾਲਸ ਆਉਣ ਲੱਗ ਪੈਂਦੀ ਹੈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਇਹ ਦੇਖਣ 'ਚ ਹੀ ਲਿਸ਼ਕਦਾ ਹੈ, ਪਰ ਅੰਦਰੋਂ ਕਾਲਖ ਦਾ ਭਰਿਆ ਹੋਇਆ ਹੈ। ਇਹ ਬਾਹਰੋਂ ਹੀ ਦੇਖਣ 'ਚ ਸੋਹਣਾ ਲੱਗਦਾ ਹੈ, ਅੰਦਰੋਂ ਇਹਦੇ ਕਰਮ ਬਹੁਤ ਕਾਲੇ ਨੇ, ਇਹਦੀਆਂ ਕਰਤੂਤਾਂ ਬਹੁਤ ਕਾਲੀਆਂ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਸੱਜਣ ਤਾਂ ਉਹ ਹੁੰਦਾ ਹੈ ਉਹ ਜਿਹੜਾ ਦੁੱਖ ਵੇਲੇ ਨਾਲ ਖੜੇ, ਮੋਢੇ ਨਾਲ ਮੋਢਾ ਲਾ ਕੇ ਖੜੇ। ਸੱਜਣ ਉਹ ਹੁੰਦਾ ਹੈ ਜਿਹੜਾ ਔਖੇ ਵੇਲੇ ਨਾਲ ਨਿਭੇ ਤੇਰੇ। ਕਹਿੰਦੇ ਨਾਮ ਸੱਜਣ ਤੇ ਕਰਤੂਤਾਂ ਡਾਕੂਆਂ ਵਾਲੀਆਂ, ਬਦਮਾਸ਼ਾਂ ਵਾਲੀਆਂ। ਘਰੇ ਪਨਾਹ ਦੇ ਕੇ ਉਹਨੂੰ ਹੀ ਮਾਰ ਦੇਣਾ। ਕਹਿੰਦੇ ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਕਹਿੰਦੇ ਜੇ ਸੱਜਣ ਹੈ ਤੇ ਸੱਜਣ ਬਣ ਕੇ ਵਿਖਾ, ਇਹੋ ਜੇ ਪਾਪ ਨਾ ਕਰ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਆ ਬਚਨ ਕੀਤਾ ਉੱਥੇ ਮਹਾਰਾਜ ਨੇ। ਓਏ ਸੱਜਣਾ ਪਾਪ ਛੱਡ ਸੱਜਣ ਬਣ ਜਾ, ਸੱਜਣਾ ਪਾਪ ਛੱਡ ਸੱਜਣ ਬਣ ਜਾ।
ਸੱਜਣਾ।
ਪਾਪ ਛੱਡ ਸੱਜਣ ਬਣ ਜਾ, ਸੱਜਣਾ ਪਾਪ ਛੱਡ ਸੱਜਣ ਬਣ ਜਾ, ਸੱਜਣਾ ਪਾਪ ਛੱਡ ਸੱਜਣ ਬਣ ਜਾ, ਸੱਜਣਾ ਪਾਪ ਛੱਡ ਸੱਜਣ ਬਣ ਜਾ।
ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ,
ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ।
ਓ ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ,
ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ।
ਸੱਜਣਾ ਪਾਪ ਛੱਡ ਸੱਜਣ ਬਣ ਜਾ, ਸੱਜਣਾ ਪਾਪ ਛੱਡ ਸੱਜਣ ਬਣ ਜਾ,
ਸੱਜਣਾ ਪਾਪ ਛੱਡ ਸੱਜਣ ਬਣ ਜਾ, ਸੱਜਣਾ ਪਾਪ ਛੱਡ ਸੱਜਣ ਬਣ ਜਾ, ਸੱਜਣਾ ਪਾਪ ਛੱਡ ਸੱਜਣ ਬਣ ਜਾ, ਸੱਜਣਾ ਪਾਪ ਛੱਡ ਸੱਜਣ ਬਣ ਜਾ।
ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਾਂ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਣ। ਕਹਿੰਦੇ ਜਦੋਂ ਇਹ ਸਾਰਾ ਸ਼ਬਦ ਮਹਾਰਾਜ ਨੇ ਉਚਾਰਿਆ ਨਾ, ਸਮਾਂ ਘੱਟ ਹੈ, ਸ਼ਬਦ ਲੰਮਾ ਹੈ, ਕਦੇ ਵੀ ਤੁਸੀਂ ਸਰਚ ਕਰਕੇ ਪੜ੍ਹ ਸਕਦੇ ਹੋ। ਉਜਲ ਕਹਿ ਚਿਲਕਣਾ ਘੁੱਟ ਮਕਾਲੜੀ ਮਸ, ਇੱਥੋਂ ਸ਼ੁਰੂ ਹੁੰਦਾ। ਤੇ ਪਿਆਰਿਓ, ਅਖੀਰਲੀ ਪੰਕਤੀ ਹੈ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁੱਟੇ ਜਿੱਤ। ਕਹਿੰਦੇ ਨਾਮ ਜਪ ਤੇ ਚੰਗੇ ਕਰਮ ਕਰ, ਜੇ ਤੂੰ ਬੰਧਨਾਂ ਤੋਂ ਛੁੱਟਣਾ ਚਾਹਣਾ, ਨਹੀਂ ਤਾਂ ਬੰਧਨ ਪਏ ਹੋਏ ਐ ਤੈਨੂੰ। ਤੋ ਪਿਆਰਿਓ, ਸੱਜਣ ਠੱਗ ਨੇ ਹੱਥ ਬੰਨ ਲਏ ਮਹਾਰਾਜ ਅੱਗੇ, ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਇੱਕ ਵਾਰ ਬਖਸ਼ ਦਿਓ, ਮੈਨੂੰ ਬਖਸ਼ ਦਿਓ ਮਹਾਰਾਜ, ਅੱਜ ਤੋਂ ਬਾਅਦ ਮੈਂ ਪਾਪ ਨਹੀਂ ਕਰੂੰਗਾ, ਤੁਸੀਂ ਤਾਂ ਮੇਰੀਆਂ ਅੱਖਾਂ ਖੋਲ ਦਿੱਤੀਆਂ। ਤੇ ਮਹਾਰਾਜ ਨੇ ਬੱਗਾ ਬੱਗੇ ਕੱਪੜੇ। ਮਹਾਰਾਜ ਨੇ ਐਨ ਸਾਰੀ ਤਸਵੀਰ ਮੂਹਰੇ ਕਰਤੀ ਉਹਦੇ, ਕਹਿੰਦੇ ਆਹ ਕਰਤੂਤਾਂ, ਆਹ ਕਰਮ ਕਰਦਾ, ਬਸ ਖਿਮਾ ਮੰਗਦਾ ਹੈ। ਪਿਆਰਿਓ, ਲੇਖਾ ਤਾਂ ਸਭ ਨੇ ਦੇਣਾ, ਲੇਖੇ ਅੰਦਰ ਸਭ ਕੋ, ਕੋਈ ਲੇਖੇ ਚੋਂ ਬਾਹਰ ਨਹੀਂ ਹੈ ਪਿਆਰਿਓ। ਫਿਰ ਕਿਉਂ ਨਾ ਐਸੇ ਕਰਮ ਕਰਕੇ ਜਾਈਏ ਕਿ ਜਦੋਂ ਲੇਖਾ ਹੋਵੇ ਤੇ ਸਾਡਾ ਮੁਖ ਉਜਲਾ ਹੋਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਨਾਲ ਕੀ ਆਇਆ ਤੇ ਨਾਲ ਕੀ ਜਾਣਾ, ਜਾਂ ਚੰਗਿਆਈਆਂ ਜਾਂ ਬੁਰਿਆਈਆਂ। ਇੱਕੋ ਸ਼ਲੋਕ, ਮਾਫ ਕਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਬਾਣੀ ਹੈ, ਜੇ ਗੁਰੂ ਨਾਨਕ ਸਾਹਿਬ ਦਾ ਇੱਕੋ ਸ਼ਲੋਕ ਹੀ ਪੜ੍ਹ ਲਈਏ ਨਾ, ਬਸ ਸਾਰਾ ਗੁਰੂ ਸਾਹਿਬ ਦਾ ਭਾਵ ਉਹਦੇ ਵਿੱਚ ਹੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ, ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ ਨੇੜੇ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ।
ਧਰਤ ਮਹਤ, ਸਗਲ ਜਗਤ, ਧਰਮ ਅਦੂਰ, ਕੇ ਦੂਰ, ਗਏ ਕੇਤੀ ਛੁੱਟੀ ਨਾਲ।
ਆ ਸ਼ਲੋਕ ਹੀ ਹੈ ਸਾਰਾ, ਬਸ ਭਾਵ ਹੀ ਹੈ ਗੁਰੂ ਗ੍ਰੰਥ ਸਾਹਿਬ ਦਾ। ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਤੇ ਕੀ ਕਹਿ ਰਹੇ ਆ। ਤੋ ਹੁਣ ਸਮਾਂ ਸਮਾਪਤ ਹੈ ਤੇ ਮੈਂ ਮਹਿਰੋਂ ਨਗਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਡੇ ਅਮਰੀਕਾ ਤੋਂ ਸਰਦਾਰ ਗੁਰਪਾਲ ਸਿੰਘ ਜੀ ਹੰਸਰਾ ਹਨ, ਸਵਰਗਵਾਸੀ ਪ੍ਰਿੰਸੀਪਲ ਬਲਵੀਰ ਸਿੰਘ ਜੀ ਕਮਾਲਪੁਰੇ ਵਾਲਿਆਂ ਦੇ ਬੇਟੇ, ਜਿਨ੍ਹਾਂ ਦਾ ਪਿਛਲਾ ਪਿੰਡ ਕਮਾਲਪੁਰਾ ਸੀ ਤੇ ਜਗਰਾਉਂ ਉੱਘੇ ਕਾਰੋਬਾਰੀ ਹੋਏ, ਸਕੂਲ ਵੀ ਬਣਾਇਆ, ਫਿਰ ਇੰਗਲੈਂਡ, ਫਿਰ ਅਮਰੀਕਾ, ਉੱਥੇ ਤਕੜੇ ਕਾਰੋਬਾਰ ਸੈੱਟ ਕੀਤੇ। ਤੇ ਉਹਨਾਂ ਨੇ ਸਪੈਸ਼ਲ ਮੈਨੂੰ ਇਹ ਬੇਨਤੀ ਕੀਤੀ ਹੈ ਵੀ ਮਹਿਰੋਂ ਜਾ ਕੇ ਮੇਰੇ ਵੱਲੋਂ ਬੇਨਤੀ ਕਰਿਓ ਕਿ ਆਪਾਂ Dhan Dhan Baba Isher Singh Ji Nanaksar ਕਲੇਰਾਂ ਵਾਲੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਟੂਰਨਾਮੈਂਟ ਇਸ ਪਿੰਡ ਵਿੱਚ ਕਰਾਉਣਾ ਹੈ। ਸਰਪੰਚ ਸਾਹਿਬ ਜਿਹੜੇ ਮੌਜੂਦਾ ਹੈ, ਉਹਨਾਂ ਨਾਲ ਉਹਨਾਂ ਦੀ ਗੱਲ ਹੋ ਚੁੱਕੀ ਹੈ ਤੇ ਬੜੀ ਛੇਤੀ ਤਰੀਕਾਂ ਦੱਸਾਂਗੇ। ਮਹਿਰੋਂ ਪਿੰਡ ਵਿੱਚ ਟੂਰਨਾਮੈਂਟ ਕਰਾਇਆ ਜਾਏਗਾ। ਉਹ ਪਿੰਡਾਂ ਵਿੱਚ ਕਰਾਉਂਦੇ ਰਹਿੰਦੇ ਆ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ। ਕਹਿੰਦੇ ਐਤਕੀ ਮਹਿਰੋਂ ਪਿੰਡ ਵਿੱਚ ਟੂਰਨਾਮੈਂਟ ਕਰਾਉਣਾ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੀਆਂ ਬਖਸ਼ਿਸ਼ਾਂ ਲੈਣੀਆਂ। ਤੇ ਹੰਸਰਾਜ ਜੀ ਵੱਲੋਂ ਇਹ ਬੇਨਤੀ ਹੈ ਨੌਜਵਾਨਾਂ ਨੂੰ, ਮਹਿਰੋਂ ਵਾਲਿਆਂ ਨੂੰ, ਇਲਾਕੇ ਵਾਲਿਆਂ ਨੂੰ, ਸਿੱਧੇ ਰਸਤਾ ਮਤਲਬ ਨਸ਼ਿਆਂ ਤੋਂ ਬਚਾ ਸਕੀਏ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੁਝ ਰਸਤਾ ਦਿਖ ਜਾਵੇ।